ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 ਤੇ ਚੱਲੇ ਆ। ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਆ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ। ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ ਤੇ ਇਸ ਬਚਾ ਮੇਰੇ ਇੱਥੇ ਛਰੇ ਲੱਗੇ ਆ।
ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਆਪਣੇ ਦੇ। ਹਾਂਜੀ, ਡਰਾਈਵਰ ਬਿਲਕੁਲ ਠੀਕ ਆ ਜੀ।
ਅੱਛਾ, ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿੱਦਾਂ?
ਹਾਂਜੀ, ਪਿੱਛੋਂ ਹੀ ਕਿਤੋਂ ਆਏ ਆ, ਸਾਨੂੰ ਨਹੀਂ ਕੁਛ ਵੀ ਪਤਾ। ਸਾਨੂੰ ਨਾ ਤਾਂ ਸਾਡੀ ਕਿਸੇ ਨਾਲ ਇੱਧਰ ਜਾਣ ਪਛਾਣ ਹੈਗੀ ਆ ਤੇ ਨਾ ਹੀ ਸਾਨੂੰ ਇੱਥੇ ਕੋਈ ਜਾਣਦਾ ਇੱਧਰ।
ਦੱਸਦੀ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਫਿਰੋਜ਼ਪੁਰ ਤੋਂ ਵੱਡੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਗੰਗਾਨਗਰ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਤੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਸ਼ਰਲੇ ਬੱਸ ਦੇ ਕੰਡਕਟਰ ਦੇ ਵੱਜੇ ਨੇ। ਦੱਸਦੀ ਕਿ ਹਮਲਾਵਰ ਗੋਲੀਆਂ ਚਲਾ ਕੇ ਫਰਾਰ ਦੱਸੇ ਜਾ ਰਹੇ ਨੇ। ਜੀ ਹਾਂ, ਹਮਲਾਵਰਾਂ ਦੀ ਗਿਣਤੀ 3 ਦੱਸੀ ਜਾ ਰਹੀ ਹੈ। ਵਾਕਿਆ ਫਿਰੋਜ਼ਪੁਰ ਤੋਂ ਕੁਝ ਦੂਰੀ ਤੇ ਲੱਖੋ ਕੇ ਬਹਿਰਾਮ ਦੇ ਨਜ਼ਦੀਕੀ ਵਾਪਰਦਾ ਹੈ। ਡਰਾਈਵਰ ਨੇ ਸੂਝ-ਬੂਝ ਨਾਲ ਬੱਸ ਭਜਾ ਕੇ ਲੱਖੋ ਕੇ ਪੁਲਿਸ ਸਟੇਸ਼ਨ ਲੈ ਗਿਆ, ਜਿਸ ਤੋਂ ਬਾਅਦ ਸਵਾਰੀਆਂ ਨੂੰ ਜਿਹੜਾ ਕਿ ਸੁਰੱਖਿਅਤ ਬਾਹਰ ਉਤਾਰਿਆ ਗਿਆ। ਤਸਵੀਰਾਂ ਫਿਰੋਜ਼ਪੁਰ ਦੀਆਂ ਸਾਹਮਣੇ ਆਈਆਂ ਨੇ। ਵੱਡੀ ਖਬਰ, ਫਿਰੋਜ਼ਪੁਰ ਤੋਂ ਗੰਗਾਨਗਰ ਜਾ ਰਹੀ ਬੱਸ ਤੇ ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਹਾਂਜੀ ਵੀਰੇ, ਇਹ ਜਿਹੜੀ ਗੋਲੀਆਂ ਚੱਲੀਆਂ, ਤੁਸੀਂ ਵਿੱਚ ਸੀ ਬੱਸ ਦੇ ਵਿੱਚ ਬੈਠੇ?
ਸਰ, ਮੈਂ ਫੋਨ 'ਤੇ ਥੋੜ੍ਹਾ ਬਿਜੀ ਸੀ, ਆਵਾਜ਼ ਜ਼ਰੂਰ ਆਈ ਹੈ ਜੀ। ਹਾਂਜੀ।
ਕੋਈ ਗੱਲਬਾਤ ਹੋਈ ਡਰਾਈਵਰ ਨਾਲ?
ਸਰ, ਗੋਲੀਆਂ ਅੱਗੇ ਨਿਸ਼ਾਨ ਸ਼ਾਇਦ ਲੱਗੇ ਜੀ, ਬਾਕੀ ਤਾਂ ਮੈਨੂੰ ਜ਼ਿਆਦਾ ਨਹੀਂ।
ਹਾਂਜੀ ਵੀਰੇ, ਤੁਸੀਂ ਦੱਸੋ ਕੋਈ।
ਬਸ ਵੀਰੇ, ਆਪਾਂ ਰਾਤ ਦਾ ਡਰਾਈਵਰ ਆਪਦਾ ਨਾਲ ਆਰਾਮ ਨਾਲ ਹੀ ਆਉਂਦੇ ਪਏ ਸੀਗੇ ਤੇ ਤਿੰਨ ਖਰੇ ਦੋ ਜਣੇ ਬਾਈਕ ਤੇ ਆਏ ਨੇ ਤੇ ਉਹ ਫਾਇਰ ਕਰਕੇ ਗਏ ਨੇ ਤੇ ਉਹ ਡਰਾਈਵਰ ਸਾਹਿਬ ਆਪਣੇ ਥੋੜਾ ਜਿਹਾ ਹੋ ਗਏ ਨੀਵੇਂ ਤੇ ਬਚਾਅ ਹੋ ਗਿਆ।
ਹਾਂਜੀ ਵੀਰੇ, ਸਵਾਰੀਆਂ ਦੇ ਬਿਆਨ ਲਏ ਗਏ ਆ ਤੇ ਆਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾ ਦਿੰਦੇ ਆ। ਕਿਸੇ ਨੇ 5835 ਗੱਡੀ ਤੇ ਗੋਲੀਆਂ ਦੇ ਫਾਇਰ ਕੀਤੇ ਆ। ਇੱਕ ਆਹ ਗੋਲੀ ਆਰ ਪਾਰ ਲੰਘੀ ਆ, ਇੱਕ ਇਧਰੋਂ ਆਹ ਗੋਲੀ ਸ਼ੀਸ਼ੇ ਥਾਣੀ ਪਾਰ ਲੰਘੀ ਆ ਤੇ ਕੰਡਕਟਰ ਵੀਰ ਦੇ ਸ਼ਰਲੇ ਵੱਜੇ ਆ ਲੱਤਾਂ ਤੇ। ਆਹ ਵੇਖ ਸਕਦੇ ਆ ਤੁਸੀਂ ਕੰਡਕਟਰ ਵੀਰ ਦੇ ਜਿਹੜੇ ਸ਼ਰਲੇ ਵੱਜੇ ਆ।
ਮੈਂ ਤੁਹਾਡਾ ਤੇ ਬੱਸ 'ਚ ਸੀ ਤੁਸੀਂ ਕੰਡਕਟਰ ਹੋ?
ਹਾਂਜੀ, ਮੈਂ ਬੱਸ ਦੇ ਵਿੱਚ ਕੰਡਕਟਰ ਹਾਂ।
ਜੀ।
ਮੇਰਾ ਨਾਮ ਅਮਨਦੀਪ ਸਿੰਘ ਆ, ਜੋ ਮੈਂ ਬਤੌਰ ਕੰਡਕਟਰ ਕੰਮ ਕਰਦਾ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦੇ ਵਿੱਚ।
ਜੀ।
ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ, 5:10 ਤੇ ਚੱਲੇ ਆ। ਅਸੀਂ ਚੱਲ ਕੇ ਆ ਰਹੇ ਸੀ, ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਆ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ। ਉਹਨਾਂ ਨੇ ਪਹਿਲੀ ਗੋਲੀ ਮਾਰੀ ਆ, ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ।
ਜੀ।
ਠੀਕ ਹੈ ਜੀ, ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈ ਹੈ। ਤੇ ਇਸ ਮੌਕੇ ਉਹ ਨਿਕਲ ਗਏ ਆ ਲੈ ਕੇ ਗਾਂਹ ਤੇ ਇਸ ਬਚਾ ਮੇਰੇ ਇੱਥੇ ਛਰੇ ਲੱਗੇ ਆ। ਇਹ ਨਹੀਂ ਪਤਾ ਹੁਣ ਛਰੇ ਲੱਗੇ, ਇਹ ਨਹੀਂ ਪਤਾ ਕੱਚ ਲੱਗਾ ਆ।
ਹੂੰ।
ਉਹ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ।
ਹੂੰ।
ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਤੁਸੀਂ?
ਹਾਂਜੀ, ਮੈਡੀਸਨ ਲੈ ਕੇ ਆਏ ਆ, ਟੈਟਨਸ ਦਾ ਟੀਕਾ ਲਵਾਇਆ ਹੁਣੇ ਅਸੀਂ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਬੱਸ ਇੱਥੇ ਲੈ ਕੇ ਆ ਗਏ ਲੱਖੋਕੇ?
ਹਾਂਜੀ, ਬੱਸ ਲੈ ਕੇ ਲੱਖੋਕੇ ਬਹਿਰਾਮ ਥਾਣੇ 'ਚ ਆ ਗਏ।
ਕੰਡਕਟਰ ਤੁਹਾਡੇ ਸ਼ਰੇ ਲੱਗੇ ਤੇ ਡਰਾਈਵਰ ਸਹੀ ਆ?
ਹਾਂਜੀ, ਡਰਾਈਵਰ ਬਿਲਕੁਲ ਠੀਕ ਆ ਜੀ।
ਅੱਛਾ, ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿੱਦਾਂ?
ਹਾਂਜੀ, ਪਿੱਛੋਂ ਹੀ ਕਿਤੋਂ ਆਏ ਆ, ਸਾਨੂੰ ਨਹੀਂ ਕੁਛ ਵੀ ਪਤਾ। ਸਾਡੇ ਨਾ ਤਾਂ ਸਾਡੀ ਕਿਸੇ ਨਾਲ ਇੱਧਰ ਜਾਣ ਪਛਾਣ ਹੈਗੀ ਆ ਤੇ ਨਾ ਹੀ ਸਾਨੂੰ ਇੱਥੋਂ ਕੋਈ ਜਾਣਦਾ ਇੱਧਰ।
ਅੱਛਾ, ਤੁਸੀਂ ਕਿਹੜੇ ਏਰੀਏ ਤੋਂ?
ਅਸੀਂ ਧਰਮਕੋਟ ਏਰੀਏ ਤੋਂ ਅਮਨਦੀਪ ਸਿੰਘ।
ਕੀ ਨਾਮ ਦੱਸਿਆ ਸੀ?